ਸੰਗਤ ਜੀ, ਕਈ ਵਾਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਇੱਕੇ ਦਮ ਹੀ ਕਈ ਤਰ੍ਹਾਂ ਦੇ ਦੁੱਖ, ਰੋਗ, ਕਸ਼ਟ, ਕਲੇਸ਼ ਆ ਜਾਂਦੇ ਨੇ। ਕਈ ਤਰ੍ਹਾਂ ਦੀਆਂ ਚਿੰਤਾਵਾਂ, ਪਰੇਸ਼ਾਨੀਆਂ ਬੰਦੇ ਨੂੰ ਆਣ ਘੇਰਾ ਪਾਉਂਦੀਆਂ ਨੇ, ਜਿੱਥੇ ਸਮਝ ਹੀ ਨਹੀਂ ਲੱਗਦੀ ਵੀ ਇਹ ਸਭ ਕੁਝ ਅਚਾਨਕ ਕਿਵੇਂ ਹੋ ਗਿਆ। ਜਿਵੇਂ ਮੰਨ ਲਓ ਅਚਾਨਕ ਹੀ ਚਲਦੇ ਚਲਦੇ ਕੰਮਾਂ ਦੇ ਵਿੱਚ ਰੁਕਾਵਟ ਆ ਗਈ, ਘਾਟਾ ਪੈ ਗਿਆ, ਘਰ ਦੇ ਜੀਅ ਬਿਮਾਰ ਰਹਿਣੇ ਸ਼ੁਰੂ ਹੋ ਗਏ, ਇੱਕ ਜੀਅ ਠੀਕ ਹੁੰਦਾ ਏ, ਦੂਸਰਾ ਬਿਮਾਰ ਪੈ ਜਾਂਦਾ ਏ, ਘਰ ਦੇ ਵਿੱਚ ਨਿੱਕੀ ਨਿੱਕੀ ਗੱਲ ਤੋਂ ਕਲੇਸ਼ ਹੋਣ ਲੱਗ ਗਿਆ। ਤਾਂ ਕਈ ਵਾਰ ਆਪਾਂ ਕਹਿ ਦਿੰਦੇ ਆ ਨਾ ਕਿ ਇੰਝ ਲੱਗਦਾ ਵੀ ਜਿਵੇਂ ਸਾਡੇ ਘਰ ਨੂੰ ਕਿਸੇ ਨੇ ਨਜ਼ਰ ਹੀ ਲਾ ਦਿੱਤੀ ਹੋਵੇ, ਸਾਡੇ ਪਰਿਵਾਰ ਨੂੰ ਕਿਸੇ ਨੇ ਨਜ਼ਰ ਹੀ ਲਾ ਦਿੱਤੀ ਆ, ਸਾਡੇ ਤਾਂ ਚਲਦੇ ਚਲਦੇ ਕੰਮ ਰੁਕ ਗਏ। ਜਾਂ ਕੁਝ ਭੈਣਾਂ ਬੀਬੀਆਂ ਤਾਂ ਸੱਚਮੁੱਚ ਮੰਨ ਲੈਂਦੀਆਂ ਨੇ ਕਿ ਸਾਡੇ ਘਰ ਦੇ ਵਿੱਚ ਕਿਸੇ ਦੇ ਕੀਤੇ ਕਰਾਏ ਦਾ ਅਸਰ ਆ, ਕਿਸੇ ਨੇ ਸਾਡੇ ਉੱਤੇ ਕੋਈ ਜਾਦੂ ਟੂਣਾ ਜੰਤਰ ਮੰਤਰ ਕਰ ਦਿੱਤਾ ਏ, ਇਸੇ ਕਰਕੇ ਸਾਡੇ ਚੱਲਦੇ ਕੰਮਾਂ ਦੇ ਵਿੱਚ ਰੁਕਾਵਟਾਂ ਪੈਣ ਲੱਗ ਗਈਆਂ ਏ, ਸਾਡੇ ਘਰ ਦੇ ਵਿੱਚ ਦੁੱਖ, ਰੋਗ, ਕਲੇਸ਼, ਬਿਮਾਰੀ ਆ ਗਈ ਆ। ਤਾਂ ਉਹ ਭੈਣਾਂ ਵਹਿਮਾਂ ਭਰਮਾਂ ਦੇ ਵਿੱਚ ਪੈ ਜਾਂਦੀਆਂ ਨੇ। ਫਿਰ ਉਹਨਾਂ ਦਾ ਇਲਾਜ ਵੀ ਦੂਜੇ ਤਰੀਕੇ ਦੇ ਨਾਲ ਹੀ ਕਰਨਾ ਚਾਹੁੰਦੀਆਂ, ਕਈ ਤਰ੍ਹਾਂ ਦੇ ਟੂਣੇ ਟੋਟਕੇ ਉਪਾਅ ਕਰਦੀਆਂ ਨੇ। ਪਰ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਜਿਸ ਘਰ ਦੇ ਵਿੱਚ ਘਰ ਦਾ ਕੋਈ ਇੱਕ ਜੀਅ ਵੀ ਗੁਰਬਾਣੀ ਦਾ ਪਾਠ ਕਰਦਾ ਹੋਵੇ, ਗੁਰਬਾਣੀ ਦਾ ਪਾਠ ਭਾਵੇਂ ਤੁਸੀਂ japji sahib ਜੀ ਦਾ ਕਰ ਰਹੇ ਹੋ, ਭਾਵੇਂ ਤੁਸੀਂ ਮੂਲ ਮੰਤਰ ਜੀ ਦਾ ਜਾਪ ਕਰ ਰਹੇ ਹੋ, ਘਰ ਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਹੋ ਰਿਹਾ ਹੈ, ਭਾਵ ਕਿ ਤੁਸੀਂ ਕਿਸੇ ਵੀ ਪ੍ਰਕਾਰ ਦੇ ਨਾਲ ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਗੁਰੂ ਸਾਹਿਬ ਜੀ ਨੂੰ ਯਾਦ ਕਰ ਰਹੇ ਹੋ, ਤਾਂ ਤੁਹਾਡੇ ਘਰ ਦੀ ਵਾਹ ਵੱਲ ਵੀ ਕੋਈ ਵੇਖ ਨਹੀਂ ਸਕਦਾ। ਕੋਈ ਵੀ ਮਾੜੀ ਸ਼ਕਤੀ, ਮਾੜੇ ਲੋਕ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਪਾਉਣਗੇ। ਬਸ ਆਪਣਾ ਭਰੋਸਾ ਆਪਣੇ ਗੁਰੂ ਸਾਹਿਬ ਜੀ ਦੇ ਉੱਤੇ ਪੂਰਾ ਰੱਖੋ, ਭਰੋਸੇ ਦੇ ਨਾਲ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰੋ, ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਕਈ ਵਾਰ ਕੰਮਾਂ ਕਾਰਾਂ ਦੇ ਵਿੱਚ ਰੁਕਾਵਟਾਂ ਆ ਜਾਂਦੀਆਂ ਨੇ, ਕਈ ਵਾਰ ਘਰ ਦੇ ਵਿੱਚ ਇੱਕੇ ਦਮ ਹੀ ਕਈ ਤਰ੍ਹਾਂ ਦੀਆਂ ਚਿੰਤਾਵਾਂ, ਪਰੇਸ਼ਾਨੀਆਂ ਇਕੱਠੀਆਂ ਆਣ ਪੈਂਦੀਆਂ ਨੇ। ਇਹ ਕੋਈ ਵੱਡੀ ਗੱਲ ਨਹੀਂ ਆ, ਕਿਉਂਕਿ ਇਹ ਪਰੇਸ਼ਾਨੀਆਂ ਵੀ ਇੱਕ ਦੂਸਰੇ ਦੇ ਨਾਲ ਜੁੜੀਆਂ ਹੀ ਹੋਈਆਂ ਹੁੰਦੀਆਂ ਨੇ। ਜਿਵੇਂ ਮੰਨ ਲਓ ਕੰਮਾਂ ਕਾਰਾਂ ਦੇ ਵਿੱਚ ਅਚਾਨਕ ਘਾਟਾ ਪੈ ਗਿਆ, ਤਾਂ ਹੋ ਸਕਦਾ ਸਾਡੇ ਤੋਂ ਕੋਈ ਗਲਤੀ, ਕੋਈ ਅਣਗਹਿਲੀ ਰਹਿ ਗਈ ਹੋਵੇ, ਜਿਸ ਕਾਰਨ ਕਰਕੇ ਸਾਨੂੰ ਘਾਟਾ ਪੈ ਗਿਆ, ਸਾਡੇ ਚੱਲਦੇ ਕੰਮ ਵਿੱਚ ਰੁਕਾਵਟ ਆ ਗਈ ਆ। ਤਾਂ ਜਦੋਂ ਵੀ ਕਿਸੇ ਚੱਲਦੇ ਕੰਮ ਦੇ ਵਿੱਚ ਕੋਈ ਰੁਕਾਵਟ ਆਉਂਦੀ ਹੈ, ਤਾਂ ਫਿਰ ਉਸ ਇਨਸਾਨ ਨੂੰ ਚਿੰਤਾ ਤਾਂ ਜ਼ਰੂਰ ਹੁੰਦੀ ਆ ਵੀ ਮੇਰਾ ਬੜੇ ਵਧੀਆ ਤਰੀਕੇ ਦੇ ਨਾਲ ਕੰਮ ਚੱਲ ਰਿਹਾ ਸੀ, ਇੱਕਦਮ ਮੇਰੇ ਕੰਮ ਨੂੰ ਕੀ ਹੋ ਗਿਆ। ਤਾਂ ਉਹ ਚਿੰਤਾ ਦੇ ਵਿੱਚ ਰਹਿਣਾ ਸ਼ੁਰੂ ਹੋ ਗਿਆ। ਚਿੰਤਾ ਕਰਕੇ ਸਰੀਰ ਨੂੰ ਕਈ ਤਰ੍ਹਾਂ ਦੇ ਦੁੱਖ ਰੋਗ ਲੱਗ ਜਾਂਦੇ ਨੇ। ਹੁਣ ਜੇ ਘਰ ਦਾ ਮੁਖੀਆ ਹੀ ਸਾਡਾ ਚਿੰਤਾਗ੍ਰਸਤ ਆ, ਬਿਮਾਰ ਆ, ਤਾਂ ਉਹਨੂੰ ਦੇਖ ਕੇ ਬਾਕੀ ਘਰ ਦੇ ਜੀਅ ਵੀ ਕਈ ਵਾਰ ਡੋਲ ਜਾਂਦੇ ਆ, ਉਹ ਵੀ ਚਿੰਤਾ ਕਰਨੀ ਸ਼ੁਰੂ ਕਰ ਦਿੰਦੇ ਆ। ਉਹਨਾਂ ਨੂੰ ਆਪਣੇ ਕੰਮ ਧੰਦੇ ਦੀ ਘੱਟ ਅਤੇ ਆਪਣੇ ਘਰ ਦੇ ਉਸ ਮੁਖੀਆ ਦੀ ਚਿੰਤਾ ਜ਼ਿਆਦਾ ਹੁੰਦੀ ਹੈ, ਜਿਹਦੇ ਸਿਰ ਤੇ ਸਾਰਾ ਘਰ ਚੱਲ ਰਿਹਾ ਹੋਵੇ। ਆਪਾਂ ਸਾਰਾ ਪਰਿਵਾਰ ਇੱਕ ਦੂਸਰੇ ਦੇ ਨਾਲ ਜੁੜੇ ਹੋਏ ਆ, ਸਾਡੀਆਂ ਚਿੰਤਾਵਾਂ ਪਰੇਸ਼ਾਨੀਆਂ ਸਾਂਝੀਆਂ ਨੇ, ਸਾਡੇ ਦੁੱਖ ਸੁੱਖ ਸਾਂਝੇ ਨੇ ਅਤੇ ਇਹ ਦੁੱਖ ਰੋਗ ਕਸ਼ਟ ਵੀ ਇੱਕ ਦੂਸਰੇ ਦੇ ਨਾਲ ਜੁੜੇ ਆ। ਪਹਿਲਾਂ ਘਾਟਾ, ਫਿਰ ਚਿੰਤਾ, ਚਿੰਤਾ ਤੋਂ ਬਾਅਦ ਬਿਮਾਰੀ, ਅਤੇ ਜਦੋਂ ਇਹ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ ਕਈ ਵਾਰ ਬੰਦੇ ਦਾ ਸੁਭਾਅ ਚਿੜਚਿੜਾ ਹੋ ਜਾਂਦਾ ਏ, ਘਰ ਦੇ ਵਿੱਚ ਕਲੇਸ਼ ਰਹਿਣਾ ਸ਼ੁਰੂ ਹੋ ਜਾਂਦਾ ਏ। ਇਸ ਕਰਕੇ ਨਾ ਇਹ ਸਾਰੀਆਂ ਗੱਲਾਂ ਸਾਨੂੰ ਆਪ ਹੀ ਸਮਝਣੀਆਂ ਚਾਹੀਦੀਆਂ ਨੇ। ਕਦੇ ਵੀ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਵਹਿਮ ਭਰਮ ਨਹੀਂ ਕਰਨਾ ਚਾਹੀਦਾ। ਜੇ ਗੁਰੂ ਸਾਹਿਬ ਜੀ ਦੀ ਮਿੱਠੀ ਨਿੱਘੀ ਬਾਣੀ ਨੂੰ ਪੜ੍ਹਦੇ ਹੋ ਤਾਂ ਫਿਰ ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਰੱਖੋ। ਘਰ ਦਾ ਕੋਈ ਇੱਕ ਜੀਅ ਵੀ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾ ਰਿਹਾ ਹੈ ਨਾ, ਤਾਂ ਭਰੋਸਾ ਰੱਖੋ ਤੁਹਾਡੇ ਘਰ ਦੀ ਵਾਹ ਵੱਲ ਵੀ ਕੋਈ ਵੇਖ ਨਹੀਂ ਪਾਵੇਗਾ। ਮਹਾਂਪੁਰਖ ਜੀ ਕਹਿੰਦੇ ਜਿਸ ਘਰ ਦੇ ਵਿੱਚ ਰੋਜ਼ਾਨਾ ਮੂਲ ਮੰਤਰ ਜੀ ਦਾ ਜਾਪ ਹੁੰਦਾ ਏ, ਇਹ ਮਾੜੀਆਂ ਸ਼ਕਤੀਆਂ, ਇਹ ਜੰਤਰ ਮੰਤਰ, ਇਹੋ ਜਿਹੀਆਂ ਚੀਜ਼ਾਂ ਨੂੰ ਉਸ ਘਰ ਦੇ ਕੂੜੇ ਵਾਲੇ ਡੱਬੇ ਦੇ ਵਿੱਚ ਥਾਂ ਵੀ ਨਹੀਂ ਮਿਲਦੀ। ਤੁਹਾਡੇ ਉੱਤੇ ਕੋਈ ਮਾੜਾ ਪ੍ਰਭਾਵ ਪਾਉਣਾ ਤਾਂ ਦੂਰ ਦੀ ਗੱਲ ਰਹਿ ਗਈ। ਇਸ ਕਰਕੇ ਵਹਿਮ ਭਰਮ ਨਹੀਂ ਕਰਨੇ, ਭਰੋਸੇ ਦੇ ਨਾਲ ਆਪਣੇ ਗੁਰੂ ਸਾਹਿਬ ਜੀ ਨੂੰ ਯਾਦ ਕਰਨਾ ਹੈ। ਜਦੋਂ ਵੀ ਜ਼ਿੰਦਗੀ ਦੇ ਵਿੱਚ ਦੁੱਖ, ਰੋਗ, ਚਿੰਤਾਵਾਂ, ਪਰੇਸ਼ਾਨੀਆਂ ਜ਼ਿਆਦਾ ਵੱਧ ਜਾਣ ਤਾਂ ਮਹਾਂਪੁਰਖ ਜੀ ਕਹਿੰਦੇ ਤੁਸੀਂ ਆਪਣਾ ਨਿਤਨੇਮ ਵਧਾ ਦਿਓ। ਜੇਕਰ ਪਹਿਲਾਂ ਇੱਕ japji sahib ਜੀ ਦਾ ਪਾਠ ਕਰਦੇ ਹੋ ਤਾਂ ਦੋ ਕਰਨੇ ਸ਼ੁਰੂ ਕਰ ਦਿਓ। ਪਹਿਲੀ ਗੱਲ ਤਾਂ ਹਰੇਕ ਗੁਰਸਿੱਖ ਨੂੰ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਨਿਤਨੇਮ ਕਰਨਾ ਚਾਹੀਦਾ ਹੈ। ਪੰਜ ਬਾਣੀਆਂ ਦਾ ਨਿਤਨੇਮ ਕਰਨਾ ਸ਼ੁਰੂ ਕਰ ਦੋਗੇ ਨਾ ਤਾਂ ਇਹੋ ਜਿਹੇ ਵਹਿਮ ਭਰਮ ਕਦੇ ਮਨ ਦੇ ਵਿੱਚ ਆਉਣਗੇ ਹੀ ਨਹੀਂ। ਇੱਦਾਂ ਦੇ ਡਰ ਆਪਣੇ ਆਪ ਖਤਮ ਹੋ ਜਾਣਗੇ। ਗੁਰੂ ਸਾਹਿਬ ਜੀ ਸਾਡੇ ਅੰਗ ਸੰਗ ਨੇ, ਆਪਾਂ ਮਹਿਸੂਸ ਨਹੀਂ ਕਰ ਪਾਉਂਦੇ, ਪਰ ਜਦੋਂ ਆਪਾਂ ਭਰੋਸੇ ਦੇ ਨਾਲ ਬਾਣੀ ਪੜ੍ਹਾਂਗੇ ਨਾ, ਫਿਰ ਇਹ ਅਹਿਸਾਸ ਹੋਵੇਗਾ, ਫਿਰ ਅਸੀਂ ਆਪਣੇ ਗੁਰੂ ਸਾਹਿਬ ਜੀ ਨੂੰ ਆਪਣੇ ਅੰਗ ਸੰਗ ਮਹਿਸੂਸ ਕਰ ਪਾਵਾਂਗੇ। ਇਸ ਕਰਕੇ ਆਪਣਾ ਨਿਤਨੇਮ ਵਧਾ ਦਿਓ, ਗੁਰੂ ਘਰੇ ਜਾਓ, ਜਾ ਕੇ ਸੇਵਾ ਕਰੋ, ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ, ਤਾਂ ਦੇਖਣਾ ਜ਼ਿੰਦਗੀ ਦੇ ਵਿੱਚ ਆਇਆ ਹੋਇਆ ਦੁੱਖ, ਰੋਗ, ਕਸ਼ਟ ਕਦ ਤੁਹਾਡੀ ਜ਼ਿੰਦਗੀ ਦੇ ਵਿੱਚ ਆਇਆ, ਕਦੋਂ ਚਲਾ ਗਿਆ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਜਦੋਂ ਸਿੱਖ ਦਾ ਭਰੋਸਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਪੂਰਾ ਹੋਵੇ ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਵੀ ਆਪਣੇ ਸਿੱਖ ਦੀ ਲਾਜ ਹਰ ਥਾਂ ਤੇ ਰੱਖਦੇ ਨੇ। ਫਿਰ ਉਸ ਸਿੱਖ ਦੀ ਵਾਹ ਵੱਲ ਵੀ ਕੋਈ ਵੇਖ ਨਹੀਂ ਸਕਦਾ। ਸਤਿਗੁਰ ਸੱਚੇ ਪਾਤਸ਼ਾਹ ਸਤਿਗੁਰ ਸੱਚੇ ਪਾਤਸ਼ਾਹ ਕੋਈ ਨਾ ਕੋਈ ਰਾਹ ਸਾਨੂੰ ਜ਼ਰੂਰ ਦਿਖਾ ਦਿੰਦੇ ਨੇ। ਬਸ ਆਪਣਾ ਭਰੋਸਾ ਗੁਰੂ ਸਾਹਿਬ ਜੀ ਦੇ ਉੱਤੇ ਪੂਰਾ ਰੱਖਣਾ ਹੈ ਅਤੇ ਅੰਮ੍ਰਿਤ ਵੇਲੇ ਉੱਠਣਾ ਨਹੀਂ ਛੱਡਣਾ। ਅੰਮ੍ਰਿਤ ਵੇਲੇ ਦੀ ਛੁੱਟੀ ਕਿਸੇ ਦੇ ਲਈ ਨਹੀਂ ਆ। ਅੰਮ੍ਰਿਤ ਵੇਲੇ ਉੱਠਣਾ ਹਰੇਕ ਗੁਰਸਿੱਖ ਦੇ ਲਈ ਜ਼ਰੂਰੀ ਆ। ਜੇਕਰ ਆਪਾਂ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨਾ ਚਾਹੁੰਦੇ ਆ ਨਾ, ਤਾਂ ਫਿਰ ਅੰਮ੍ਰਿਤ ਵੇਲੇ ਉੱਠਣਾ ਹੀ ਪੈਣਾ ਹੈ। ਅੰਮ੍ਰਿਤ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਗੋਦ ਦਾ ਨਿੱਘ ਆ। ਜੋ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ, ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹਾਸਲ ਕਰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਸਦਾ ਹੀ ਮਿਹਰਬਾਨ ਰਹਿੰਦੇ ਨੇ, ਸਦਾ ਹੀ ਉਹਨਾਂ ਦੇ ਉੱਤੇ ਖੁਸ਼ ਰਹਿੰਦੇ ਨੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਦਿੱਤਾ ਹੀ ਦਿੱਤਾ ਹੈ। ਸਿਰਫ ਇੱਕ ਚੀਜ਼ ਮੰਗੀ ਆ, ਉਹ ਹੈ ਅੰਮ੍ਰਿਤ ਵੇਲਾ। ਅੰਮ੍ਰਿਤ ਵੇਲੇ ਦੀ ਭੇਟਾ ਸਤਿਗੁਰ ਸੱਚੇ ਪਾਤਸ਼ਾਹ ਨੇ ਮੰਗੀ ਆ ਅਤੇ ਜੋ ਮਨੁੱਖ ਅੰਮ੍ਰਿਤ ਵੇਲੇ ਦੀ ਭੇਟਾ ਸਤਿਗੁਰ ਸੱਚੇ ਪਾਤਸ਼ਾਹ ਨੂੰ ਦੇ ਦਿੰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਘਰ ਦੇ ਖਜ਼ਾਨੇ ਦੀ ਚਾਬੀ ਦੇ ਦਿੰਦੇ ਨੇ। ਉਹਨਾਂ ਦੇ ਲਈ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਖਜ਼ਾਨੇ ਸਦਾ ਹੀ ਖੁੱਲ੍ਹੇ ਨੇ। ਕੋਈ ਤਨ ਕਰਕੇ ਦੁਖੀ ਆ, ਕੋਈ ਮਨ ਕਰਕੇ, ਕੋਈ ਧਨ ਕਰਕੇ। ਮਹਾਂਪੁਰਖ ਜੀ ਕਹਿੰਦੇ ਇੱਕ ਵਾਰ ਅੰਮ੍ਰਿਤ ਵੇਲੇ ਉੱਠ ਕੇ ਤਾਂ ਦੇਖੋ, ਸਤਿਗੁਰ ਸੱਚੇ ਪਾਤਸ਼ਾਹ ਹਰ ਦੁੱਖ ਦੂਰ ਕਰਦੇ ਨੇ, ਕਰਮ ਲੇਖ ਬਦਲ ਜਾਂਦੇ ਨੇ, ਮੱਥੇ ਦੀਆਂ ਲਕੀਰਾਂ ਬਦਲ ਜਾਂਦੀਆਂ ਨੇ। ਤਾਂ ਫਿਰ ਅੰਮ੍ਰਿਤ ਵੇਲੇ ਉੱਠਣਾ ਸਾਡੇ ਲਈ ਬਹੁਤ ਜ਼ਰੂਰੀ ਆ। ਅਤੇ ਜੋ ਭੈਣ ਭਰਾ ਕਹਿੰਦੇ ਆ ਵੀ ਅਸੀਂ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਆ, ਅਸੀਂ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰਨਾ ਚਾਹੁੰਦੇ ਆ, ਪਰ ਸਾਡੇ ਤੋਂ ਉੱਠਿਆ ਨਹੀਂ ਜਾਂਦਾ, ਤਾਂ ਮਹਾਂਪੁਰਖ ਜੀ ਕਹਿੰਦੇ ਪਹਿਲੀ ਗੱਲ ਤਾਂ ਇਹ ਆ ਵੀ ਇਹ ਗੱਲ ਸੱਚ ਹੀ ਨਹੀਂ ਆ। ਜੇ ਤੁਸੀਂ ਉੱਠਣਾ ਚਾਹੋ ਤਾਂ ਤੁਸੀਂ ਉੱਠ ਪਾਓਗੇ। ਜੇ ਤੁਸੀਂ ਨਹੀਂ ਉੱਠ ਰਹੇ ਨਾ, ਇਹਦਾ ਮਤਲਬ ਅਜੇ ਤੱਕ ਤੁਹਾਡੀ ਚਾਹਤ ਬਣੀ ਨਹੀਂ ਆ, ਤੁਹਾਡੇ ਅੰਦਰ ਅੰਮ੍ਰਿਤ ਵੇਲੇ ਦਾ ਚਾਅ ਪੈਦਾ ਨਹੀਂ ਹੋਇਆ, ਤੁਹਾਨੂੰ ਅੰਮ੍ਰਿਤ ਵੇਲੇ ਦੀ ਕੀਮਤ ਦਾ ਨਹੀਂ ਪਤਾ, ਅੰਮ੍ਰਿਤ ਵੇਲੇ ਦੀ ਪਾਵਰ ਦਾ ਨਹੀਂ ਪਤਾ। ਜੇ ਪਤਾ ਹੋਵੇ ਤਾਂ ਫਿਰ ਕਦੇ ਵੀ ਇਹ ਗੱਲ ਨਾ ਕਹੋ ਕਿ ਮੇਰੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ। ਫਿਰ ਤੁਸੀਂ ਉੱਠ ਕੇ ਬੈਠੋਗੇ, ਉੱਠ ਕੇ ਨਾਮ ਜਪੋਗੇ। ਜੇ ਨਹੀਂ ਉੱਠ ਰਹੇ ਤਾਂ ਇਹਦਾ ਮਤਲਬ ਅਜੇ ਤੱਕ ਸਾਡਾ ਗੁਰੂ ਪ੍ਰਤੀ, ਗੁਰਬਾਣੀ ਪ੍ਰਤੀ, ਅੰਮ੍ਰਿਤ ਵੇਲੇ ਪ੍ਰਤੀ ਮਨ ਵਿੱਚ ਚਾਅ ਹੀ ਪੈਦਾ ਨਹੀਂ ਹੋਇਆ। ਇਹ ਚਾਅ ਪੈਦਾ ਕਰਨ ਦੇ ਲਈ ਮਹਾਂਪੁਰਖ ਜੀ ਕੁਝ ਜੁਗਤੀਆਂ ਦੱਸਦੇ ਨੇ। ਮਹਾਂਪੁਰਖ ਜੀ ਕਹਿੰਦੇ ਕੀ ਹੋਇਆ ਜੀ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ? ਦਿਨ ਦੇ ਵਿੱਚ ਕਿੰਨਾ ਸਮਾਂ ਸਾਡੇ ਕੋਲ ਹੁੰਦਾ ਏ, ਜਿਸ ਸਮੇਂ ਨੂੰ ਅਸੀਂ ਇੱਧਰ ਉੱਧਰ ਦੀਆਂ ਗੱਲਾਂ ਦੇ ਵਿੱਚ ਲਾ ਦਿੰਦੇ ਹਾਂ, ਟੀ ਵੀ ਮੋਬਾਈਲ ਦੇ ਉੱਪਰ ਲੰਘਾ ਦਿੰਦੇ ਹਾਂ। ਇਹ ਵੇਲਾ ਹੀ ਸਾਂਭ ਲਈਏ। ਇਸ ਵੇਲੇ ਦੇ ਵਿੱਚ ਗੁਰਬਾਣੀ ਦਾ ਪਾਠ ਕਰਕੇ, ਸ਼ਬਦ ਜਾਪ ਕਰਕੇ ਆਪਣੇ ਗੁਰੂ ਅੱਗੇ ਅਰਦਾਸਾਂ ਬੇਨਤੀਆਂ ਲਾਈਏ ਵੀ ਸਤਿਗੁਰ ਸੱਚੇ।